ਲੋਕ ਅੱਜ ਕੱਲ੍ਹ ਦੁਖੀ ਪਤਾ ਕਿਉਂ ਹੋ ਰਹੇ ਆ? ਲੋਕ ਇਸ ਕਰਕੇ ਦੁਖੀ ਹੋ ਰਹੇ ਆ ਵੀ ਦੂਜਿਆਂ ਕੋਲੇ ਉਹ ਚੀਜ਼ਾਂ ਹੈਗੀਆਂ, ਮੇਰੇ ਕੋਲੇ ਉਹ ਚੀਜ਼ ਹੈ ਨਹੀਂ ਗੀ। ਦੂਜਿਆਂ ਦੀ ਵੈਲਥ ਵਧੀਆ, ਮੇਰੀ ਵੈਲਥ ਘੱਟ ਆ। ਲੋਕਾਂ ਕੋਲੇ ਕਾਰਾਂ ਵੱਡੀਆਂ, ਮੇਰੇ ਕੋਲੇ ਕਾਰਾਂ ਛੋਟੀਆਂ। ਲੋਕਾਂ ਕੋਲੇ ਮਹਿਲ ਪਾਏ ਹੋਏ ਆ, ਮੇਰੇ ਕੋਲੇ ਤਾਂ ਇੱਕ ਸਿੰਪਲ ਜਿਹਾ ਘਰ ਆ। ਲੋਕਾਂ ਦੇ ਬੱਚੇ ਹੈਲਦੀ ਆ, ਮੇਰੇ ਬੱਚੇ ਹੈਲਦੀ ਹੈ ਨਹੀਂ ਗੇ। ਜਾਂ ਲੋਕਾਂ ਦੇ ਬੱਚੇ ਪੜ੍ਹਦੇ ਆ, ਪਹਿਲੇ ਨੰਬਰ 'ਤੇ ਆ ਰਹੇ ਆ, ਮੇਰੇ ਬੱਚੇ ਪਹਿਲੇ ਨੰਬਰ 'ਤੇ ਨਹੀਂ ਆ ਰਹੇ। ਹਰ ਵੇਲੇ Comparison ਵਿੱਚ ਰੋ ਲੋਕ ਜਿਉਂ ਰਹੇ ਆ ਇਸ ਦੁਨੀਆ ਵਿੱਚ। ਇਸੇ ਗੱਲ ਕਰਕੇ ਲੋਕ ਦੁਖੀ ਆ। Comparison ਜਿੰਨਾ ਤੁਸੀਂ ਕਰੋਗੇ ਨਾ, ਉਨਾ ਤੁਸੀਂ ਜ਼ਿੰਦਗੀ 'ਚ ਦੁਖੀ ਹੋਈ ਜਾਣਾ। ਇੱਕ ਗੱਲ ਮੇਰੀ ਪੱਲੇ ਬੰਨ੍ਹ ਲਓ, ਜਿੰਨਾ ਜ਼ਿਆਦਾ Comparison ਕਰੋਗੇ, ਉਨੀ ਜ਼ਿਆਦਾ ਤੁਹਾਡੇ ਅੰਦਰ ਨੈਗੇਟਿਵਿਟੀ ਆਈ ਜਾਣੀ ਆ। Comparison ਤੋਂ ਇੰਸਪੀਰੇਸ਼ਨ ਲੈਣੀ ਉਹ ਗੱਲ ਵੱਖਰੀ ਆ, ਅਤੇ Comparison ਕਰਕੇ ਸਾੜਾ ਕਰਨਾ, ਅੰਦਰੋਂ ਦੀ ਅੰਦਰੋਂ ਅੰਦਰੀ ਝੁਰਨਾ, ਹੋਰ ਜ਼ਿਆਦਾ ਨੈਗੇਟਿਵ ਹੋ ਜਾਣਾ, ਸੋਚਦੇ ਰਹਿਣਾ, ਉਹ ਗੱਲ ਵੱਖਰੀ ਆ। ਇੱਕ ਕੋਈ ਜੇ ਮੇਰਾ ਦੋਸਤ ਅੱਜ ਅੱਜ ਦੇ ਟਾਈਮ 'ਚ ਪੈਸੇ ਬਣਾ ਰਿਹਾ, ਤਾਂ ਮੈਂ ਉਹਨੂੰ ਦੇਖ ਕੇ ਕੋਈ ਸੇਧ ਲਵਾਂ, ਅਤੇ ਮੈਂ ਵਿਹਲਾ ਤਾਂ ਉਹਨੂੰ ਦੇਖ ਕੇ ਮੈਂ ਵੀ ਕੋਈ ਨਾ ਕੋਈ ਪਲੈਟਫਾਰਮ ਚੂਜ਼ ਕਰ ਲਿਆ, ਮਿਹਨਤ ਕਰਨ ਲੱਗ ਪਿਆ, ਤਾਂ ਪਰਮਾਤਮਾ ਕੁਦਰਤ ਮੇਰੀ ਮਿਹਨਤ ਨੂੰ ਦੇਖ ਕੇ ਬਰਕਤ ਪਾਊਗੀ, ਮੇਰੇ ਚੰਗੇ ਕਰਮਾਂ ਨੂੰ ਦੇਖ ਕੇ ਬਰਕਤ ਪਾਊਗੀ, ਜੋ ਮੈਂ ਆਪਦੇ ਮਾਂ ਪਿਓ ਦੀ, ਕੋਈ ਸਮਾਜ ਦੀ ਸੇਵਾ ਕਰ ਰਿਹਾ, ਉਹਨੂੰ ਦੇਖ ਕੇ ਬਰਕਤ ਪਾਊਗੀ। ਪਰ ਜੇ ਮੈਂ ਆਪਦੇ ਦੋਸਤ ਨੂੰ ਦੇਖ ਕੇ ਵੀ ਉਹ ਚਾਰ ਛਿੱਲੜ ਬਣਾ ਰਿਹਾ, ਉਹਨੇ ਚਾਰ ਗੱਡੀਆਂ ਲੈ ਆਂਦੀਆਂ, ਉਹਨੇ ਚਾਰ ਪਲਾਟ ਖਰੀਦ ਲਏ, ਅਤੇ ਇਸ ਚੀਜ਼ ਨੂੰ ਦੇਖ ਕੇ ਜੇ ਮੈਂ ਸਾੜਾ ਖਾ ਰਿਹਾ, ਨੈਗੇਟਿਵ ਹੋ ਰਿਹਾ, ਜਾਂ ਮੈਂ ਆਪਦੇ ਆਪ ਨੂੰ ਦੋਸ਼ ਦੇ ਰਿਹਾ, ਆਪਦੇ ਮਾਂ ਪਿਓ ਨੂੰ ਦੋਸ਼ ਦੇ ਰਿਹਾ ਵੀ ਤੁਸੀਂ ਮੇਰੇ ਲਈ ਕੀ ਬਣਾਇਆ, ਤੁਸੀਂ ਮੈਨੂੰ ਚੰਗੇ ਸਕੂਲ ਪੜ੍ਹਾਇਆ ਨਹੀਂ, ਉਹ ਦੇਖ ਉਹਨਾਂ ਦਾ, ਉਹਨਾਂ ਨੇ ਆਪਦਾ ਬੱਚਾ ਉਸ ਚੰਗੇ ਸਕੂਲ 'ਚ ਪੜ੍ਹਾ ਤਾ ਅਤੇ ਅੱਜ ਉਹ ਕਿੱਥੇ ਦੀ ਕਿੱਥੇ ਪਹੁੰਚ ਗਿਆ। ਇਹ ਬਿਲਕੁਲ ਬੇਵਕੂਫੀ ਵਾਲੀਆਂ ਗੱਲਾਂ, ਇਸ ਨਾਲ ਤੁਸੀਂ ਦੁਖੀ ਹੋਵੋਗੇ, ਤੁਸੀਂ ਆਪਦੇ ਪਰਿਵਾਰ ਨੂੰ ਵੀ ਦੁਖੀ ਕਰੋਗੇ। ਕਿਉਂਕਿ ਸੰਸਾਰ 'ਚ ਜੋ ਕੁਛ ਵੀ ਚੱਲ ਰਿਹਾ, ਉਸ ਕੁਦਰਤ ਦੇ ਭਾਣੇ ਅੰਦਰ ਚੱਲ ਰਿਹਾ। ਕਿਉਂਕਿ ਜੋ ਵੀ ਆਪਣੇ ਨਾਲ ਹੋ ਰਿਹਾ, ਉਹ ਆਪਣੇ ਪੁਰਾਣੇ ਕਰਮਾਂ ਦੁਆਰਾ ਉਸੇ ਅਕੋਰਡਿੰਗ ਹੀ ਯੂਨੀਵਰਸ ਕਰ ਰਿਹਾ, ਉਸੇ ਅਕੋਰਡਿੰਗ ਹੀ ਪਰਮਾਤਮਾ ਆਪਾਂ ਨੂੰ ਉਹ ਚੀਜ਼ਾਂ ਦਾ ਦੇ ਰਿਹਾ, ਉਸੇ ਅਕੋਰਡਿੰਗ ਹੀ ਪਰਮਾਤਮਾ ਆਪਾਂ ਨੂੰ ਪਲੈਟਫਾਰਮ ਦੇ ਰਿਹਾ। ਹਾਂ, ਇਹ ਜ਼ਰੂਰ ਆ ਵੀ ਜੇ ਆਪਾਂ ਉਸ ਪਰਮਾਤਮਾ ਨਾਲ, ਉਸ ਵਾਈਬ੍ਰੇਸ਼ਨ ਨਾਲ ਜੁੜਦੇ ਹਾਂ, ਤਾਂ ਚੀਜ਼ਾਂ ਆਪਾਂ ਨੂੰ ਬਹੁਤ ਜਲਦੀ ਮਿਲਣ ਲੱਗ ਜਾਂਦੀਆਂ। ਜੋ ਆਪਾਂ ਚੀਜ਼ਾਂ ਚਾਹੁੰਦੇ ਹਾਂ, ਪਰਮਾਤਮਾ ਆਪਾਂ ਨੂੰ ਜਲਦੀ ਜਲਦੀ ਦੇਣ ਲੱਗ ਜਾਂਦਾ। ਅਤੇ ਉਹਦੇ ਲਈ ਆਪਾਂ ਨੂੰ ਆਪਣੇ ਮਨ ਦਾ ਭਾਂਡਾ ਖਾਲੀ ਕਰਨਾ ਪੈਂਦਾ, ਆਪਾਂ ਨੂੰ ਵਿਚਾਰਾਂ ਤੋਂ ਰਹਿਤ ਹੋਣਾ ਪੈਂਦਾ, ਆਪਾਂ ਨੂੰ ਉਸ ਸਥਿਤੀ ਵਿੱਚ ਜਾਣਾ ਪੈਂਦਾ ਵੀ ਜੇ ਆਪਣਾ ਲੋਸ ਵੀ ਹੋ ਜੇ ਤਾਂ ਆਪਾਂ ਨੂੰ ਕੋਈ ਫਰਕ ਨਾ ਪਵੇ, ਜੇ ਆਪਾਂ ਨੂੰ ਆਪਾਂ ਦੁਨੀਆ ਵਿੱਚ ਇਕੱਲੇ ਵੀ ਰਹਿ ਜਾਈਏ ਤਾਂ ਆਪਾਂ ਨੂੰ ਕੋਈ ਫਰਕ ਨਾ ਪਵੇ। ਜਦੋਂ ਉਸ ਲੈਵਲ ਦਾ ਆਪਣਾ ਭਾਂਡਾ ਖਾਲੀ ਹੋ ਜਾਂਦਾ ਵੀ ਆਪਾਂ ਕਹਿ ਲਓ ਵੀ ਸੂਲਾਂ 'ਤੇ ਵੀ ਚੱਲ ਜਾਈਏ, ਆਪਾਂ ਨੂੰ ਫਰਕ ਨਾ ਪਵੇ, ਜੋ ਆਪਾਂ ਨੂੰ ਪਰਮਾਤਮਾ ਕਹਿ ਰਿਹਾ ਉਸ ਅਕੋਰਡਿੰਗ ਚੱਲਣ ਲੱਗ ਗਏ, ਮਤਲਬ ਆਪਾਂ ਆਪਦੀ ਜ਼ਿੰਦਗੀ ਨੂੰ ਅਸੈਪਟ ਕਰ ਲਿਆ। ਜੇ ਦੁ ਆਪਣੇ 'ਤੇ ਕੋਈ ਪਰਿਸਥਿਤੀ ਮਾੜੀ ਆ ਗਈ ਆ ਅਤੇ ਆਪਾਂ ਉਸਦੇ ਭਾਣੇ ਨੂੰ ਅਸੈਪਟ ਕਰ ਲਿਆ ਵੀ ਮੇਰਾ ਧੰਨ ਗੁਰੂ ਨਾਨਕ ਦੇਵ ਜੀ ਜੋ ਕਰ ਰਹੇ ਆ ਜ਼ਿੰਦਗੀ 'ਚ, ਜੋ ਮੇਰੇ ਨਾਲ ਹੋ ਰਿਹਾ, ਉਸ ਮਾਲਕ ਦੀ ਰਜ਼ਾ ਨਾਲ ਹੋ ਰਿਹਾ। ਹਾਂ, ਫਿਰ ਤੁਹਾਡੇ ਕਰਮ ਜਲਦੀ ਕੱਟਣ ਲੱਗ ਜਾਂਦੇ ਆ, ਤੁਸੀਂ ਦੁੱਖ 'ਚੋਂ ਛੇਤੀ ਨਿਕਲ ਜਾਂਦੇ ਹੋ, ਕਿਉਂਕਿ ਹਰ ਵੇਲੇ ਯੂਨੀਵਰਸ ਤੁਹਾਨੂੰ ਲੈਸਨ ਸਿਖਾ ਰਿਹਾ। ਜੇ ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਕੁਛ ਚੀਜ਼ਾਂ ਹੈਗੀਆਂ ਜੋ ਮੈਂ ਇਹ ਜਨਮ 'ਚ ਨਹੀਂ ਕਰਦਾ, ਜਿਵੇਂ ਕਿ ਮੈਂ ਛੇਤੀ ਦੁਖੀ ਨਹੀਂ ਹੁੰਦਾ, ਇਹ ਮੇਰੇ ਸ਼ੁਰੂ ਤੋਂ ਨੇਚਰ ਆ। ਮੇਰੇ ਭੈਣ ਭਾਈ ਜਿਹੜੇ ਹੈਗੇ ਉਹ ਵੀ ਕਈ ਵਾਰੀ ਮੈਨੂੰ ਕਹਿ ਦਿੰਦੇ ਆ ਵੀ ਤੂੰ ਛੇਤੀ ਟੈਨਸ਼ਨ ਨਹੀਂ ਲੈਂਦਾ, ਤੂੰ ਜ਼ਿਆਦਾ ਸੋਚਦਾ ਨਹੀਂ ਗਾ, ਵੀ ਜ਼ਿਆਦਾ ਚਿੰਤਾ ਨਹੀਂ ਲੈਂਦਾ, ਕਿਉਂਕਿ ਇਹ ਮੇਰੀ ਸ਼ੁਰੂ ਤੋਂ ਆਦਤ ਹੋਈ ਆ। ਸ਼ੁਰੂ ਤੋਂ ਮਤਲਬ ਮਤਲਬ ਅਪਬਰਿੰਗਿੰਗ ਤਾਂ ਸਾਡੀ ਮਤਲਬ ਭੈਣ ਭਰਾਵਾਂ ਦੀ ਇਕੱਠਿਆਂ ਦੀ ਆ, ਹੈ ਨਾ, ਜਾਂ ਹੋਰ ਵੀ ਬੱਚਿਆਂ ਦੀ ਅਪਬਰਿੰਗਿੰਗ ਜੇ ਇੱਕ ਘਰੇ ਹੈਗੇ ਆ ਤਾਂ ਅਪਬਰਿੰਗਿੰਗ ਇਕੱਠੀ ਹੋਈ ਹੋਣੀ ਆ, ਇਨਵਾਇਰਮੈਂਟ ਇਕੱਠਾ, ਪਰ ਕਈ ਟੈਨਸ਼ਨ ਜ਼ਿਆਦਾ ਲੈਂਦੇ ਆ, ਕਈ ਟੈਨਸ਼ਨ ਬਿਲਕੁਲ ਨਹੀਂ ਲੈਂਦੇ। ਸੋ ਮੇਰੀ ਹਮੇਸ਼ਾ ਆਦਤ ਰਹੀ ਹੈ, ਮੈਂ ਗੁੱਸਾ ਵੀ ਬਿਲਕੁਲ ਨਹੀਂ ਕਰਦਾ। ਗੁੱਸਾ ਕਦੇ ਭਾਵੇਂ ਆ ਜੇ, ਹੈ ਨਾ, ਗੁੱਸਾ ਉੱਥੇ ਹੀ ਆਪਾਂ ਨੂੰ ਦਿਖਾਉਣਾ ਪੈਂਦਾ ਜਿੱਥੇ ਆਪਾਂ ਨੂੰ ਪਤਾ ਵੀ ਉਹ ਇੱਕ ਕੋਈ ਅਗਲਾ ਇਨਸਾਨ ਸੀਮਾ ਤੋਂ ਅੱਗੇ ਲੰਘ ਰਿਹਾ, ਹੈ ਨਾ, ਉਹ ਆਪਾਂ ਆਪਦੇ ਸਨਮਾਨ ਲਈ ਗੁੱਸਾ ਕਰਦੇ ਹਾਂ। ਪਰ ਊਂ ਮੈਂ ਛੇਤੀ ਗੁੱਸਾ ਨਹੀਂ ਕਰਦਾ, ਕਿਉਂਕਿ ਮੈਨੂੰ ਇਹ ਲੱਗਦਾ ਵੀ ਜਿਹੜੀ ਮੇਰੀ ਸੋਲ ਆ, ਮੇਰੀ ਆਤਮਾ, ਮੈਂ ਉਹ ਜਰਨੀ ਤੈਅ ਕੀਤੀ ਹੋਈ ਆ ਪਿਛਲੇ ਜਨਮ 'ਚ, ਮੈਂ ਸਿੱਖਿਆ ਹੋਇਆ, ਕਿਉਂਕਿ ਹਰ ਇੱਕ ਦੀ ਸੋਲ, ਹਰ ਇੱਕ ਦੀ ਆਤਮਾ ਲੈਸਨ ਸਿਖਾਉਂਦੀ ਹੈ। ਜਦੋਂ ਆਪਾਂ ਉਹ ਲੈਸਨ ਸਿੱਖ ਜਾਂਦੇ ਹਾਂ, ਆਪਾਂ ਅੱਗੇ ਵਧ ਜਾਂਦੇ ਹਾਂ। ਕੋਈ ਲੈਸਨ ਸਿੱਖੇ ਹੋਏ ਆ ਉਹਨੇ, ਹੋ ਸਕਦਾ ਪਿਛਲੇ ਜਨਮ 'ਚ, ਪਿਛਲੇ ਜਨਮਾਂ 'ਚ ਬਹੁਤ ਗੁੱਸਾ ਕਰਦਾ ਹੋਵਾਂ ਮੈਂ, ਉਹ ਗੁੱਸੇ ਤੋਂ ਉਹ ਲੈਸਨ ਸਿੱਖੇ ਕਿਤੇ ਨਾ ਕਿਤੇ ਜਾ ਕੇ, ਕਿਉਂਕਿ ਜਿਹੜਾ ਬੰਦਾ ਗੁੱਸਾ ਨਹੀਂ ਕਰਦਾ ਉਹ ਆਪਦੀ ਐਨਰਜੀ ਬਚਾ ਰਿਹਾ। ਮੈਂ ਤੁਹਾਨੂੰ ਅੱਗੇ ਵੀ ਦੱਸਿਆ, ਇਹ ਆਪਣੀ ਪ੍ਰਕਿਰਤੀ ਹੈ ਨਹੀਂ ਗੀ, ਆਪਣੀ ਪ੍ਰਕਿਰਤੀ ਹੈਗੀ ਆ ਖੁਸ਼ ਰਹਿਣਾ, ਕਿਉਂਕਿ ਜਦੋਂ ਤੁਸੀਂ ਖੁਸ਼ ਰਹੋਗੇ ਉਦੋਂ ਤੁਹਾਡਾ ਐਨਰਜੀ ਲੈਵਲ ਉਸ ਪਰਮਾਤਮਾ ਨਾਲ, ਉਸ ਮਾਲਕ ਨਾਲ ਜੁੜੂਗਾ, ਉਦੋਂ ਤੁਹਾਡਾ ਸਰੀਰ ਵੀ ਸਿਹਤਮੰਦ ਰਹੂਗਾ। ਸੱਤਰ ਤੋਂ ਅੱਸੀ ਪਰਸੈਂਟ ਬਿਮਾਰੀਆਂ ਗੁੱਸੇ ਤੋਂ ਆਉਂਦੀਆਂ। ਜਦੋਂ ਆਪਾਂ ਆਪਦੇ ਆਪ ਨੂੰ ਜਾਂ ਕਿਸੇ 'ਤੇ ਗੁੱਸਾ ਕਰਦੇ ਹਾਂ ਜਾਂ ਆਪਾਂ ਅਸੈਪਟੈਂਸ ਰੱਖਦੇ ਹਾਂ, ਅਸੈਪਟੈਂਸ ਪੂਰੀ ਨਹੀਂ ਹੁੰਦੀ, ਉਹਨੇ ਐਂ ਕਿਉਂ ਨਹੀਂ ਕੀਤਾ, ਮੇਰੇ ਮਾਂ ਪਿਓ ਨੇ, ਮੇਰੇ ਦੋਸਤਾਂ ਨੇ ਮੇਰੇ ਨਾਲ ਐਂ ਕੀਤਾ, ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ, ਹੈ ਨਾ। ਕੋਈ ਨਾ ਕੋਈ ਕਿਸੇ ਚੀਜ਼ ਪਿੱਛੇ ਆਪਾਂ ਕੰਪਲੇਂਟ ਕਰਦੇ ਹਾਂ, ਅਸੈਪਟ ਅਸੈਪਟੈਂਸ ਰੱਖਦੇ ਹਾਂ, ਪਰਮਾਤਮਾ ਤੋਂ ਅਸੈਪਟੈਂਸ ਰੱਖੀ, ਉਹ ਚੀਜ਼ ਹੋਈ ਨਹੀਂ, ਅਰਦਾਸਾਂ ਕੀਤੀਆਂ ਹੋਈ ਨਹੀਂ, ਫਿਰ ਆਪਾਂ ਦੁਖੀ ਹੁੰਦੇ ਹਾਂ, ਹੈ ਨਾ। ਦੁਖੀ ਹੋਣ ਦੀਆਂ ਤਾਂ ਨਿੱਕੀ ਜਿਹੀ ਗੱਲ ਆ, ਜੇ ਕੋਈ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਵਿੱਚ ਦੱਸਿਆ ਸੀ ਵੀ ਆਪਣੇ ਘਰ ਦਾ ਕੋਈ ਪਿਆਰਾ ਜਿਹਾ ਬੱਚਾ, ਹੈ ਨਾ, ਬੱਚਿਆਂ ਦੀ ਕਿੰਨੀ ਵਾਈਬ੍ਰੇਸ਼ਨ ਹਾਈ ਹੁੰਦੀ ਆ, ਉਹਨਾਂ ਨੂੰ ਦੇਖ ਕੇ ਮਨ ਹੀ ਖੁਸ਼ ਹੋ ਜਾਂਦਾ। ਇੱਕ ਬਜ਼ੁਰਗ ਜਿਹਦੀ ਵਾਈਬ੍ਰੇਸ਼ਨ ਲੋ ਰਹਿੰਦੀ ਆ, ਜਿਹੜਾ ਪਰਮਾਤਮਾ ਨਾਲ ਨਹੀਂ ਜੁੜਿਆ, ਉਹਦੀ ਵਾਈਬ੍ਰੇਸ਼ਨ ਹਮੇਸ਼ਾ ਲੋ ਰਹਿੰਦੀ ਆ, ਹੈ ਨਾ। ਜੇ ਕੋਈ ਉਹ ਜਿਹੇ ਬਜ਼ੁਰਗ ਕੋਲੇ ਬੈਠੋਗੇ, ਉਹ ਦੁੱਖ ਦਰਦ ਸੁਣਾਊਗਾ, ਹੈ ਨਾ, ਸੌ ਕੁਛ ਨੈਗੇਟਿਵ ਨੈਗੇਟਿਵ ਗੱਲਾਂ ਸੁਣਾਊਗਾ ਉਹ, ਹੈ ਨਾ। ਉਹਦੇ ਅੰਦਰ ਉਹ ਗੁਲਾਬ ਦਾ ਫੁੱਲ ਖਤਮ ਹੋ ਚੁੱਕਿਆ। ਜੇ ਉਹ ਬੱਚੇ ਨੂੰ ਮਿਲੂਗਾ ਤਾਂ ਮਿੰਟੋ ਮਿੰਟ ਉਸ ਗੁਲਾਬ ਦਾ ਫੁੱਲ ਉਹਦੇ ਮਨ ਦਿਲ ਦੇ ਅੰਦਰ ਖਿੜ ਆਉਂਦਾ। ਕਿੰਨਾ ਉਹ ਬਜ਼ੁਰਗ ਪ੍ਰਸੰਨ ਹੋ ਜਾਂਦਾ ਜਿਹੜਾ ਉਹ ਮੰਜੇ 'ਤੇ ਬੈਠਾ ਕਿੰਨਾ ਦੁਖੀ ਸੀ, ਕਿਉਂਕਿ ਉਹ ਬੱਚੇ ਦੇ ਅੰਦਰ ਉਹ ਵਾਈਬ੍ਰੇਸ਼ਨ ਆ, ਉਹ ਦੂਜੇ ਦੇ ਅੰਦਰ ਵੀ ਵਾਈਬ੍ਰੇਸ਼ਨ ਐਕਟਿਵ ਕਰ ਦਿੰਦਾ। ਉਹ ਬੱਚੇ ਨੂੰ ਦੇਖ ਕੇ ਜਿੰਨਾ ਮਰਜ਼ੀ ਇਨਸਾਨ, ਕੋਈ ਵੀ ਇਨਸਾਨ ਦੁਖੀ ਆ, ਉਹ ਬੱਚੇ ਨੂੰ ਦੇਖ ਕੇ ਮਿੰਟੋ ਮਿੰਟ ਖੁਸ਼ ਹੋ ਜਾਂਦਾ, ਚਾਹੇ ਉਹ ਬਿਮਾਰ ਵੀ ਕਿਉਂ ਨਾ ਹੋਵੇ। ਕੋਈ ਬੰਦਾ ਬਿਮਾਰ ਵੀ ਕਿਉਂ ਨਾ ਹੋਵੇ, ਬੈੱਡ 'ਤੇ ਪਿਆ ਹੋਵੇ, ਬੱਚੇ ਨੂੰ ਦੇਖ ਕੇ ਮਿੰਟੋ ਮਿੰਟ ਖੁਸ਼ ਹੋ ਜਾਊਗਾ, ਕਿਉਂਕਿ ਉਹ ਬੱਚੇ ਅੰਦਰ ਉਹ ਵਾਈਬ੍ਰੇਸ਼ਨ ਆ। ਇੱਦਾਂ ਹੀ ਆਪਾਂ ਨੂੰ ਆਪਦੇ ਅੰਦਰ ਉਹ ਵਾਈਬ੍ਰੇਸ਼ਨ ਸੈੱਟ ਕਰਨੀ ਪੈਣੀ ਆ, ਆਪਾਂ ਨੂੰ ਖੁਸ਼ ਰਹਿਣਾ ਪੈਣਾ। ਤੁਸੀਂ ਯਕੀਨ ਮੰਨੋ, ਲੇਡੀਜ਼ ਵਿੱਚ ਜਿਹੜੀਆਂ ਤੁਸੀਂ ਕਹਿ ਲਓ ਵੀ ਸੱਤਰ ਤੋਂ ਅੱਸੀ ਪਰਸੈਂਟ ਬਿਮਾਰੀਆਂ ਲੱਗਦੀਆਂ, ਉਹ ਸਭ ਤੋਂ ਵੱਡੇ ਦੋ ਕਾਰਨ ਆ, ਤਿੰਨ ਕਾਰਨ ਆ। ਜੈਲਸੀ, ਦੂਜਿਆਂ ਨੂੰ ਦੇਖ ਕੇ ਝੁਰਨਾ ਜਾਂ ਕੋਈ ਗੱਲ ਦਿਮਾਗ 'ਚ ਚਲਾਈ ਰੱਖਣੀ। ਇੱਕ ਗੁੱਸਾ, ਗੁੱਸੇ ਨਾਲ ਜਿਹੜੀਆਂ ਲੇਡੀਜ਼ ਦੇ ਆਪਣੇ ਜਿਹੜੇ ਆਹ ਥੱਲੜੇ ਚੱਕਰ ਹੁੰਦੇ ਆ, ਇਹਨਾਂ 'ਚ ਬਹੁਤ ਪ੍ਰੋਬਲਮ ਕ੍ਰੀਏਟ ਹੁੰਦੀ ਆ। ਇੱਕ ਜਿਹੜਾ ਡਰ ਆ, ਡਰ ਕਰਕੇ ਜਦੋਂ ਲੇਡੀਜ਼ ਅੰਦਰ ਡਰ ਪੈ ਜਾਂਦਾ, ਉਹਨਾਂ ਦੇ ਜਿਹੜੀਆਂ ਪਰਸਨਲ ਡਿਜ਼ੀਜ਼ ਹੁੰਦੀਆਂ ਉਹ ਸਟਾਰਟ ਹੋ ਜਾਂਦੀਆਂ। ਸੋ ਇਹ ਚੀਜ਼ਾਂ ਕੋਈ ਨਹੀਂ ਗੌਰ ਕਰਦਾ। ਇਹ ਤੁਸੀਂ ਜੇ ਤੁਸੀਂ ਆਪਦੇ ਘਰ ਦੇ ਅੰਦਰ ਵਾਤਾਵਰਨ ਚੰਗਾ ਰੱਖੋਗੇ, ਆਪਦੇ ਪਰਿਵਾਰ ਨੂੰ ਪ੍ਰਕਿਰਤੀ ਨਾਲ ਜੋੜੋਗੇ, ਨਾਮ ਜਪ ਨਾਲ ਜੋੜੋਗੇ, ਹੈ ਨਾ, ਤਾਂ ਤੁਹਾਡਾ ਘਰ ਸਵਰਗ ਇੱਥੇ ਹੀ ਹੈ, ਸਵਰਗ ਨਰਕ ਇੱਥੇ ਹੀ ਆ, ਸਭ ਕੁਛ ਇੱਥੇ ਹੀ ਆ। ਜੇ ਤੁਸੀਂ ਆਪਦੇ ਬੱਚਿਆਂ ਨੂੰ ਨਾਮ ਜਪ ਨਾਲ ਜੋੜਿਆ ਹੋਇਆ, ਆਪ ਵੀ ਜੁੜੇ ਹੋਏ ਹੋ, ਪਰਮਾਤਮਾ ਦੀਆਂ ਘਰ ਵਿੱਚ ਗੱਲਾਂ ਹੁੰਦੀਆਂ, ਹੈ ਨਾ, ਤਾਂ ਇੱਥੇ ਹੀ ਸਵਰਗ ਆ, ਸਭ ਕੁਛ ਮਿਲੂਗਾ ਤੁਹਾਨੂੰ। ਪਰਮਾਤਮਾ ਤੁਹਾਨੂੰ ਸਭ ਕੁਛ ਦੇਊਗਾ, ਜੋ ਵੀ ਤੁਸੀਂ ਮੈਨੀਫੈਸਟ ਕਰਨੀ ਹੈ ਮਾਲਕ ਦੇਊਗਾ ਤੁਹਾਨੂੰ, ਪਰ ਤੁਹਾਡੇ ਮਨ ਦਾ ਭਾਂਡਾ ਖਾਲੀ ਹੋਣਾ ਚਾਹੀਦਾ। ਮਨ ਦਾ ਭਾਂਡਾ ਕਦੋਂ ਖਾਲੀ ਹੋਊਗਾ? ਜਦੋਂ ਆਪਾਂ ਇਸ ਵਿਕਾਰਾਂ ਤੋਂ ਉੱਪਰ ਉੱਠ ਕੇ, ਜਦੋਂ ਆਪਾਂ ਦਿਖਾਵਾ ਕਰਨਾ ਛੱਡਤਾ, ਜਦੋਂ ਆਪਾਂ ਇਸ ਚੀਜ਼ ਲਈ ਨਹੀਂ ਲਈ ਵੀ ਮੈਂ ਦੂਜੇ ਨੂੰ ਵਿਖਾਉਣਾ, ਵੀ ਮੈਂ ਘਰ ਵੱਡਾ ਪਾਵਾਂ, ਉਹਨੇ ਘਰ ਵੱਡਾ ਪਾਇਆ, ਉਹਨੇ ਮਹਿਲ ਮਨਾਰੇ ਪਾਏ ਆ, ਮੈਂ ਉਸ ਕਰਕੇ ਮਿਹਨਤ ਕਰ ਰਿਹਾ, ਉਹਨੂੰ ਮੈਂ ਵਿਖਾਵਾਂ। ਨਹੀਂ, ਤੁਸੀਂ ਸਿੰਪਲ ਸਾਦਾ ਜੀਵਨ ਜਿਓ। ਪੰਜਾਬ ਵਿੱਚ ਲੋਕ ਕਿਉਂ ਦੁਖੀ ਆ? ਪੰਜਾਬ ਵਿੱਚ ਲੋਕ ਇਸ ਕਰਕੇ ਦੁਖੀ ਆ, ਕੁਛ ਯੂਥ ਨੂੰ ਨਸ਼ੇ ਨੇ ਪੱਟ ਰੱਖਿਆ, ਕੁਛ ਗਲਤ ਕੰਮਾਂ ਨੇ ਪੱਟ ਰੱਖਿਆ। ਮਤਲਬ ਉਹ ਆਪਦੀ ਐਨਰਜੀ ਵਹਾਈ ਜਾ ਰਹੇ ਆ, ਵਹਾਈ ਜਾ ਰਹੇ ਆ ਐਨਰਜੀ। ਇੱਕ ਗੱਲ ਮੇਰੀ ਯਾਦ ਰੱਖਿਓ, ਜਿਹੜੀ ਉਹ ਐਨਰਜੀ ਆ ਉਹੀ ਤੁਹਾਡੇ ਚਿਹਰੇ 'ਤੇ ਗਲੋ ਲਿਆਊਗੀ, ਉਹੀ ਤੁਹਾਨੂੰ ਪਰਮਾਤਮਾ ਨਾਲ ਮਿਲਾਊਗੀ ਅਤੇ ਉਹੀ ਐਨਰਜੀ ਤੁਹਾਡੀ ਬੁਢਾਪੇ ਵਿੱਚ ਤੁਹਾਡਾ ਸਾਥ ਦੇਊਗੀ ਅਤੇ ਉਹੀ ਐਨਰਜੀ ਤੁਹਾਨੂੰ ਜਿੱਥੇ ਤੁਸੀਂ ਮੁਕਾਮ 'ਤੇ ਪਹੁੰਚਣਾ, ਉਹੀ ਐਨਰਜੀ ਤੁਹਾਨੂੰ ਸਾਥ ਦੇਊਗੀ। ਉਹੀ ਇੱਕ ਲਾਈਫ ਫੋਰਸ ਐਨਰਜੀ ਆ, ਉਹੀ ਇੱਕ ਸਭ ਤੋਂ ਵੱਡਾ ਮੋਟੀਵੇਸ਼ਨ ਆ ਅਤੇ ਉਹ ਯੂਥ ਨੂੰ ਪਤਾ ਹੀ ਨਹੀਂ ਲੱਗ ਰਿਹਾ। ਸੋ ਇਹ ਚੀਜ਼ਾਂ ਕਿਤੇ ਨਾ ਕਿਤੇ ਨੈਗੇਟਿਵਿਟੀ ਲਿਆਉਂਦੀਆਂ, ਬਹੁਤ ਵੱਡਾ ਕਾਰਨ ਆ ਯੂਥ ਵਿੱਚ। ਇੱਕ ਨਸ਼ੇ ਦਾ ਕਾਰਨ, ਇੱਕ ਦਿਖਾਵਾ, ਦਿਖਾਵੇ ਕਰਕੇ ਲੋਕ, ਲੋਕਾਂ ਕੋਲੇ ਬਹੁਤ ਜੇ ਆਪਾਂ ਕਹੀਏ ਵੀ ਵਿਆਹਾਂ ਸ਼ਾਦੀਆਂ 'ਤੇ ਕਿੰਨਾ ਪੈਸਾ ਖਰਚ ਕਰ ਰਹੇ ਆ, ਹੈ ਨਾ, ਅਤੇ ਉਹੀ ਜੇ ਤੁਸੀਂ ਦਸਵੰਧ ਕੱਢੋ, ਜੇ ਇੱਕ ਸਿੱਖ ਧਰਮ ਵਿੱਚ ਰੀਤ ਹੈਗੀ ਹੈ ਦਸਵੰਧ ਕੱਢਣ ਦੀ, ਮੈਨੂੰ ਨਹੀਂ ਲੱਗਦਾ ਕੋਈ ਪਰਿਵਾਰ ਦਸਵੰਧ ਕੱਢਦਾ ਹੋਣਾ, ਹੈ ਨਾ। ਇਹ ਛੋਟੀਆਂ ਛੋਟੀਆਂ ਗੱਲਾਂ ਹੈਗੀਆਂ, ਤੁਸੀਂ ਅਪਲਾਈ ਕਰਨ ਲੱਗੋ, ਤੁਹਾਡਾ ਜੀਵਨ ਵਧੀਆ ਇੱਕ ਸੋਹਣਾ ਜੀਵਨ ਬਤੀਤ ਹੋਣ ਲੱਗ ਪਊਗਾ। ਬਾਕੀ ਮਾਇੰਡ ਦੀ ਰੀਪ੍ਰੋਗਰਾਮਿੰਗ ਆ, ਜੇ ਰੀਪ੍ਰੋਗਰਾਮਿੰਗ ਨੈਗੇਟਿਵਿਟੀ ਨਾਲ ਭਰੀ ਹੋਈ ਆ, ਹਮੇਸ਼ਾ ਤੁਸੀਂ ਕੰਪੀਟੀਸ਼ਨ ਫੇਸ ਵਿੱਚ ਰਹਿਣਾ, ਹਮੇਸ਼ਾ ਤੁਸੀਂ Comparison ਕਰਦੇ ਰਹਿਣਾ, ਤਾਂ ਤੁਸੀਂ ਹਮੇਸ਼ਾ ਹੀ ਦੁਖੀ ਰਹੋਗੇ। ਜੇ ਤੁਹਾਨੂੰ ਰੋਟੀ ਵਧੀਆ ਮਿਲ ਰਹੀ ਆ, ਤੁਸੀਂ ਕੁਰਸੀ 'ਤੇ ਬੈਠੇ, ਧੁੱਪ ਤੁਹਾਡੇ ਮੂੰਹ 'ਤੇ ਪੈ ਰਹੀ ਆ, ਤੁਸੀਂ ਗੁੜ ਵਾਲੀ ਚਾਹ ਪੀ ਰਹੇ ਹੋ, ਹੈਂ, ਬਾਲ ਬੱਚੇ ਤੁਹਾਡੇ ਸੈੱਟ ਆ, ਅਤੇ ਹਜੇ ਵੀ ਤੁਹਾਡੇ ਅੰਦਰ ਸਾਹਮਣੇ ਵਾਲੀ ਦੀ ਕੋਠੀ ਨੂੰ ਵੇਖ ਕੇ ਵੀ ਉਹਨੇ ਪਲਾਟ ਲੈ ਲਏ ਚਾਰ, ਝੁਰੀ ਜਾਂਦੇ ਹੋ, ਤਾਂ ਫਿਰ ਤੁਹਾਡਾ ਜ਼ਿੰਦਗੀ 'ਚ ਕੁਛ ਨਹੀਂ ਹੋ ਸਕਦਾ। ਹਾਂ, ਇਹ ਜ਼ਰੂਰ ਹੋ ਜਾਊਗਾ ਵੀ ਤੁਹਾਨੂੰ ਬੁਢਾਪੇ ਵਿੱਚ ਬਿਮਾਰੀਆਂ ਲੱਗ ਜਾਣਗੀਆਂ, ਕਿਉਂਕਿ ਤੁਸੀਂ ਜਦੋਂ ਆਪਾਂ ਝੁਰਦੇ ਹਾਂ ਤਾਂ ਆਪਦੇ ਆਪਾਂ ਮਾਇੰਡ ਨੂੰ ਰਿਲੈਕਸ ਨਹੀਂ ਕਰਦੇ। ਜਦੋਂ ਮਾਇੰਡ ਨਹੀਂ ਰਿਲੈਕਸ ਰਹਿੰਦਾ ਤਾਂ ਆਪਣਾ ਜਿਹੜਾ ਹਾਰਟ ਆ ਉਹ ਕਦੇ ਰਿਲੈਕਸ ਨਹੀਂ ਹੁੰਦਾ, ਹਾਰਟ 'ਤੇ ਪ੍ਰੈਸ਼ਰ ਪੈਂਦਾ। ਜਦੋਂ ਹਾਰਟ 'ਤੇ ਪ੍ਰੈਸ਼ਰ ਪੈਂਦਾ ਤਾਂ ਹਾਰਟ ਦੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ। ਸਭ ਤੋਂ ਵੱਡਾ ਜਿਹੜਾ ਬੰਦਿਆਂ ਵਿੱਚ ਹਾਰਟ ਦੀ ਪ੍ਰੋਬਲਮ ਸਭ ਤੋਂ ਜ਼ਿਆਦਾ, ਉਹ ਹਾਰਟ ਦੀ ਪ੍ਰੋਬਲਮਸ ਕਿਉਂ ਆ? ਕਿਉਂਕਿ ਉਹ Comparison ਵਿੱਚ ਫਸੇ ਹੋਏ ਆ। ਜਦੋਂ ਆਪਾਂ Comparison ਵਿੱਚ ਫਸਾਂਗੇ, ਇੱਕ ਗੱਲ ਮੋਟੀ ਜਿਹੀ ਯਾਦ ਰੱਖ ਲਿਓ, Comparison ਵਿੱਚ ਫਸਾਂਗੇ, ਆਪਦਾ ਜ਼ੋਰ ਲਾਵਾਂਗੇ, ਓਵਰ ਥਿੰਕਿੰਗ ਕਰਾਂਗੇ। ਓਵਰ ਥਿੰਕਿੰਗ ਕੀ ਹੁੰਦੀ ਆ? ਮੇਰੇ ਹੱਥ ਵਿੱਚ ਹੈਗਾ, ਮੇਰੇ ਹੱਥ ਵਿੱਚ ਹੈਗਾ, ਮੈਂ ਮੈਨੂੰ ਪਿਆਸ ਲੱਗੀ ਆ, ਮੈਂ ਪਾਣੀ ਪੀਣਾ, ਉਹ ਪਾਣੀ ਪੀਣਾ ਮੇਰੇ ਹੱਥ 'ਚ ਹੈਗਾ, ਮੈਂ ਪਾਣੀ ਪੀ ਲੂੰਗਾ, ਹੈ ਨਾ। ਪਰ ਜੇ ਮੈਂ ਕੋਈ ਇਹੋ ਜਿਹੇ ਕੰਮ ਬਾਰੇ ਸੋਚ ਰਿਹਾ ਜੋ ਮੇਰੇ ਹੱਥ 'ਚ ਹੈ ਨਹੀਂ ਗਾ, ਮੈਂ ਟੈਸਟ ਦੇ ਤਾ, ਐਗਜ਼ਾਮ ਉਹ ਮੇਰੀ ਕਾਬਲੀਅਤ ਜਾਂ ਉਹ ਪਰਮਾਤਮਾ ਨੇ ਕਲੀਅਰ ਕਰਵਾਉਣਾ, ਉਸ ਕੁਦਰਤ ਨੂੰ ਪਤਾ, ਮੇਰੇ ਕਰਮਾਂ ਦੁਆਰਾ ਉਹ ਕਲੀਅਰ ਹੋਣਾ। ਮੈਂ ਐਗਜ਼ਾਮ ਦੇ ਕੇ ਝੁਰੀ ਜਾਂਦਾ, ਯਾਰ ਹੋਊਗਾ ਨਹੀਂ ਹੋਊਗਾ, ਕੀ ਹੋਊਗਾ ਕੀ, ਜਾਂ ਮੈਂ ਕਿਸੇ ਨਾਲ ਬਿਜ਼ਨਸ ਡੀਲ ਕੀਤੀ ਉਹ ਡਨ ਹੋਊਗੀ, ਕੁਦਰਤ ਦੇ ਹੱਥ ਆ। ਤੁਸੀਂ ਇੱਕ ਗੱਲ ਜ਼ਿੰਦਗੀ 'ਚ ਇੱਕ ਛੋਟੀ ਜਿਹੀ ਗੱਲ ਪੱਲੇ ਬੰਨ੍ਹ ਲਓ ਬਈ ਜੇ ਤੁਸੀਂ ਕਿਸੇ ਚੀਜ਼ ਲਈ ਜੱਦੋ ਜਹਿਦ ਕੀਤੀ ਆ, ਤਾਂ ਜੇ ਤੁਸੀਂ ਉਸ ਚੀਜ਼ ਵਿੱਚ ਸੌ ਪਰਸੈਂਟ ਆਪਦਾ ਦੇ ਰੱਖਿਆ, ਆਪਦਾ ਸੌ ਪਰਸੈਂਟ ਉਸ ਚੀਜ਼ ਪਿੱਛੇ ਦੇ ਰੱਖਿਆ, ਤਾਂ ਫਿਰ ਤੁਸੀਂ ਰਿਲੈਕਸ ਹੋਵੋ, ਉਦੋਂ ਉੱਤੇ ਤੁਸੀਂ ਕੁਛ ਕਰ ਨਹੀਂ ਸਕਦੇ ਸੀ। ਹਾਂ, ਜੇ ਤੁਸੀਂ ਮੌਜ ਮਸਤੀ ਕੀਤੀ ਆ, ਤੁਸੀਂ ਉਸ ਚੀਜ਼ 'ਤੇ ਉਹ ਟਾਈਮ ਨਹੀਂ ਦਿੱਤਾ, ਤੁਸੀਂ ਹਾਰਡ ਵਰਕ ਨਹੀਂ ਕੀਤਾ, ਹਾਂ ਫਿਰ ਜ਼ਰੂਰ ਤੁਸੀਂ ਤੁਹਾਨੂੰ ਆਪਦੇ ਆਪ 'ਤੇ ਆਪਦੇ ਆਪ ਨੂੰ ਫਿਲਟਰ ਕਰਨਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ। ਪਰ ਜੇ ਤੁਸੀਂ ਉਸ ਮੋੜ 'ਤੇ ਤੁਸੀਂ ਸਭ ਕੁਛ ਦਾਅ 'ਤੇ ਲਾ ਤਾ, ਤੁਸੀਂ ਬਹੁਤ ਮਿਹਨਤ ਕਰ ਲਈ, ਫਿਰ ਤੁਹਾਨੂੰ ਆਪਦੇ ਆਪ 'ਤੇ ਕੁਐਸਚਨ ਕਿਉਂ ਕਰਨਾ ਚਾਹੀਦਾ? ਕਿਉਂਕਿ ਸਾਰਾ ਕੁਛ ਤਾਂ ਤੁਸੀਂ ਕਰ ਲਿਆ। ਫਿਰ ਕੁਦਰਤ ਦੇ ਹੱਥ ਆ, ਉਸ ਪਰਮਾਤਮਾ ਦੇ ਹੱਥ ਆ। ਫਿਰ ਉੱਥੇ ਮੈਂ ਤਾਂ ਕਹਿੰਦਾ ਇੱਕ ਆਪਸ਼ਨ ਆ, ਪਰਮਾਤਮਾ ਨਾਲ ਜੁੜੋ। ਹੋ ਸਕਦਾ ਮਾਲਕ ਤੁਹਾਨੂੰ ਤੁਹਾਡੇ ਨਾਲ ਆਪਦੇ ਨਾਲ ਜੋੜਨਾ ਚਾਹੁੰਦਾ ਹੋਵੇ। ਮਾਲਕ ਨਾਲ ਜੁੜੋਗੇ ਤਾਂ ਸਾਰੇ ਕੰਮ ਹੋਣ ਲੱਗ ਜਾਣਗੇ। ਮੈਂ ਸ਼ਰਤ ਦੇ ਕੇ ਕਹਿੰਦਾ ਵੀ ਤੁਸੀਂ ਮਾਲਕ ਨਾਲ, ਪਰ ਮੈਂ ਇਹ ਨਹੀਂ ਕਹਿੰਦਾ ਤੁਸੀਂ ਇਸ ਚੀਜ਼ ਕਰਕੇ ਜੁੜੋ ਵੀ ਤੁਸੀਂ ਕੋਈ ਚੀਜ਼ ਪ੍ਰਾਪਤ ਕਰਨੀ ਹੈ, ਹੈ ਨਾ।
ਚਲੋ ਇਸ ਲਾਲਚ ਮਾਰੇ ਜੁੜਨਾ ਤਾਂ ਜੁੜ ਜਾਓ, ਪਰ ਇਹ ਕਦੇ ਇਹ ਨਾ ਸੋਚਿਓ ਵੀ ਮੈਂ ਨਾਮ ਜਪ ਕਰ ਰਿਹਾ ਤਾਂ ਮੈਨੂੰ ਜੋਬ ਲੱਗ ਜੇ ਮੇਰੀ, ਮੇਰਾ ਬਿਜ਼ਨਸ ਖੜ੍ਹਾ ਹੋ ਜੇ। ਤੁਸੀਂ ਉਹ ਪਰਮਾਤਮਾ ਨਾਲ ਸ਼ਾਂਤੀ ਲਈ ਜੁੜੋ। ਜੋ ਤੁਸੀਂ ਆ ਸ਼ਾਂਤੀ ਲਈ ਭੱਜ ਰਹੇ ਹੋ, ਲੋਕ ਮੈਡੀਟੇਸ਼ਨ ਸੈਂਟਰਾਂ ਵੱਲ ਭੱਜ ਰਹੇ ਆ, ਉਹ ਸ਼ਾਂਤੀ ਉਦੋਂ ਆਊਗੀ ਜਦੋਂ ਤੁਸੀਂ ਉਸ ਊਰਜਾ ਨਾਲ ਜੁੜੋਗੇ, ਜਦੋਂ ਤੁਸੀਂ ਉਸ ਪਰਮਾਤਮਾ ਨਾਲ ਜੁੜੋਗੇ। ਸੌਰੀ, ਵਿੱਚ ਕਾਲ ਆ ਗਈ ਸੀ। ਤੁਹਾਨੂੰ ਮੈਂ ਲੇਟੈਸਟ ਐਗਜ਼ਾਮਪਲ ਦਿੰਦਾ ਇੱਕ ਇਲੋਨ ਮਸਕ ਦਾ। ਹੁਣੇ ਜੇ ਇੰਟਰਵਿਊ ਹੋਇਆ ਸੀਗਾ ਅਤੇ ਇਲੋਨ ਮਸਕ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ, ਉਹ ਇੱਕ ਰੈਵੋਲਿਊਸ਼ਨ ਕਰਨ ਆਇਆ ਇਨਸਾਨ। ਕੁਦਰਤ ਨੇ ਉਹਨੂੰ ਭੇਜਿਆ ਹੋਇਆ ਕੁਛ ਚੀਜ਼ਾਂ ਸਹੀ ਕਰਨ ਲਈ ਇਸ ਦੁਨੀਆ 'ਤੇ। ਕੁ ਕੁਦਰਤ ਉਹ ਤੋਂ ਬਹੁਤ ਕੁਛ ਕਰਵਾ ਰਹੀ ਆ। ਬਹੁਤ ਜੀਨੀਅਸ ਬੰਦਾ ਅਤੇ ਬਹੁਤ ਕੁਛ ਉਹ ਰੈਵੋਲਿਊਸ਼ਨ ਲਿਆਉਣਾ ਚਾਹੁੰਦਾ, ਲੈ ਵੀ ਆਉਂਦਾ ਉਹਨੇ। ਈਕੋ ਫਰੈਂਡਲੀ ਜਿਹੜੀਆਂ ਗੱਡੀਆਂ ਸਟਾਰਟ ਕਰ ਦਿੱਤੀਆਂ ਉਹਨੇ, ਹੈ ਨਾ, ਜਿਹੜੀਆਂ ਇਲੈਕਟ੍ਰੀਕਲ ਪੋਲਿਊਸ਼ਨ ਨਹੀਂ ਫੈਲਾਉਂਦੀਆਂ, ਹੈ ਨਾ, ਅਤੇ ਹੋਰ ਵੀ ਬਹੁਤ ਕੁਛ ਉਹ ਬੰਦਾ ਕਰ ਰਿਹਾ। ਹੋ ਸਕਦਾ ਚਲੋ ਉਹ ਮੈਂ ਤਾਂ ਕਹਿੰਦਾ ਵੀ ਪਰਮਾਤਮਾ ਉਹਦੇ ਤੋਂ ਬਹੁਤ ਕੁਛ ਕਰਵਾਵੇ, ਹੈ ਨਾ, ਵਧੀਆ ਵਧੀਆ ਸੁਸਾਇਟੀ ਸਮਾਜ ਲਈ ਉਹ ਚੰਗਾ ਕੁਛ ਕਰਨਾ ਚਾਹੁੰਦਾ, ਉਹਦੀ ਤਾਂ ਸੋਚ ਤਾਂ ਇਹੀ ਆ। ਅਤੇ ਤੁਹਾਨੂੰ ਪਤਾ ਵੀ ਉਹਦੇ ਇੱਕ ਬੇਟੀ ਟਰਾਂਸਜੈਂਡਰ ਆ, ਜਿਹੜੀ ਉਹਦੇ ਤੋਂ ਅਲੱਗ ਰਹਿੰਦੀ ਆ, ਹੈ ਨਾ, ਅਤੇ ਉਹ ਮਤਲਬ ਉਹ ਹੋਸਟਲ ਪਤਾ ਨਹੀਂ ਕਿੱਥੇ ਰਹਿੰਦੀ ਆ ਅਤੇ ਉਹ ਤਿੰਨ ਜਣੇ ਰਲ ਕੇ ਰਹਿੰਦੇ ਆ, ਕਿਉਂਕਿ ਉਹਦੇ ਕੋਲ ਬੇਸਮੈਂਟਾਂ ਦਾ ਖਰਚਾ ਭਰਨ ਨੂੰ ਹੈ ਨਹੀਂ ਗਾ। ਉਹਦੀ ਬੇਟੀ, ਕਿੱਡਾ ਅਮੀਰ ਬੰਦਾ, ਮੈਨੂੰ ਲੱਗਦਾ ਵੀ ਜੇ ਪਹਿਲੇ ਦਸ ਵੀਹ ਲਾ ਲਈਏ ਅਮੀਰਾਂ 'ਚੋਂ, ਉਹ ਬੰਦਾ ਦਸ ਵੀਹਾਂ 'ਚ ਆਉਂਦਾ। ਕਿੰਨਾ ਪੈਸਾ ਉਹ ਬੰਦੇ ਕੋਲ। ਅਤੇ ਉਹ ਬੰਦੇ ਦਾ ਇੱਕ ਜਦੋਂ ਇੱਕ ਬੱਚਾ ਹੋਇਆ ਸੀਗਾ, ਛੇ ਮਹੀਨਿਆਂ ਦਾ ਬੱਚਾ ਉਹਦਾ, ਕੋਈ ਡਿਸੀਜ਼ ਕਰਕੇ ਉਹਦੀ ਡੈਥ ਹੋ ਗਈ ਸੀਗੀ। ਅਤੇ ਅਮੀਰ ਬੰਦਾ ਤਾਂ ਕੁਛ ਵੀ ਖਰੀਦ ਸਕਦਾ, ਵੈਲਥ ਵੈ ਵੈਲਥ ਖਰੀਦ ਸਕਦਾ, ਹੈਲਥ ਖਰੀਦ ਸਕਦਾ, ਨਹੀਂ ਹੈਲਥ ਨਹੀਂ ਖਰੀਦ ਸਕਦਾ, ਵੈਲਥ ਵੀ ਨਹੀਂ ਖਰੀਦ ਸਕਦਾ। ਜੋ ਉਹਦੇ ਕਰਮਾਂ 'ਚ ਹੈਗਾ ਉਹ ਉਹਨੂੰ ਮਿਲਣਾ, ਫੇਲੀਅਰ ਉਹਦੇ ਕਰਮਾਂ 'ਚ ਹੈਗੇ ਉਹਨੂੰ ਮਿਲਣੇ ਆ, ਵੈਲਥ ਹੈਗੀ ਆ ਕਰਮਾਂ ਅਕੋਰਡਿੰਗ ਉਹਨੂੰ ਮਿਲੂਗੀ। ਬਹੁਤ ਪਿਛਲੇ ਜਨਮ 'ਚ ਉਹਨੇ ਚੰਗੇ ਕਰਮ ਕੀਤੇ ਹੋਣੇ ਆ ਅਤੇ ਕੁਦਰ ਕੁਦਰਤ ਉਹ ਤੋਂ ਬਹੁਤ ਐਕਸਪੈਰੀਮੈਂਟ ਕਰਵਾ ਰਹੀ ਆ। ਅਤੇ ਤੁਸੀਂ ਦੇਖੋਗੇ ਵੀ ਸੋਚਦੇ ਹੋਵੋਗੇ ਐਡਾ ਅਮੀਰ ਬੰਦਾ ਦੁਖੀ ਨਹੀਂ ਗਾ, ਅਤੇ ਉਹ ਬੰਦਾ ਫਿਰ ਵੀ ਉਹ ਦੁੱਖ ਨੂੰ ਭੁਲਾ ਕੇ ਅਤੇ ਉਹ ਬੰਦਾ ਆਪਦੇ ਜੋ ਉਹ ਕਹਿੰਦਾ ਵੀ ਮੈਨੂੰ ਕੁਦਰਤ ਕਰਵਾ ਰਹੀ ਹੈ, ਮੈਂ ਉਹ ਕਰ ਰਿਹਾ, ਹੈ ਨਾ। ਅਤੇ ਉਹਨੇ ਇੱਕ ਇੰਟਰਵਿਊ ਵਿੱਚ ਇਹ ਵੀ ਦੱਸਿਆ ਵੀ ਮੈਨੂੰ ਕਦੇ ਕਦੇ ਲੱਗਦਾ ਵੀ ਆਪਾਂ ਇਸ ਦੁਨੀਆ ਵਿੱਚ ਕਿਉਂ ਆਏ ਹਾਂ, ਕਿਉਂ ਆ ਮੈਂ ਇਸ ਦੁਨੀਆ ਵਿੱਚ। ਅਧਿਆਤਮਕ ਵੱਲ ਹੋ ਸਕਦਾ ਉਹ ਜੁੜਿਆ ਹੋਵੇ, ਹੋ ਸਕਦਾ ਸ਼ੋਅ ਨਾ ਕਰਦਾ ਹੋਵੇ, ਹੋ ਸਕਦਾ ਉਹਦੀ ਆਤਮਾ ਅਧਿਆਤਮਕ ਨਾਲ ਜੁੜਨਾ ਚਾਹੁੰਦੀ ਹੋਵੇ। ਇਹ ਉਹ ਵੀ ਉਹ ਵੇਖ ਲਾ, ਐਡਾ ਅਮੀਰ ਬੰਦਾ ਉਹ ਇਹ ਚੀਜ਼ ਸੋਚ ਰਿਹਾ। ਦੇਖੋ, ਜਿਹਦੀ ਤਾਂ ਜ਼ਿੰਦਗੀ ਵਿੱਚ ਬਹੁਤ ਦੁੱਖ ਆ, ਉਹ ਤਾਂ ਇਹ ਚੀਜ਼ ਸੋਚੇ ਵੀ ਯਾਰ ਰੱਬਾ ਤੂੰ ਮੈਨੂੰ ਕਿਉਂ ਜ਼ਿੰਦਗੀ ਦਿੱਤੀ, ਕਿਉਂ ਮੈਂ ਇਸ ਦੁਨੀਆ 'ਤੇ ਆਇਆ, ਮੈਨੂੰ ਤਾਂ ਬਹੁਤ ਦੁੱਖ ਆ। ਇੰਨਾ ਅਮੀਰ ਹੋ ਕੇ ਜਿਹਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਉਹ ਵੀ ਇਹ ਚੀਜ਼ ਸੋਚ ਰਿਹਾ ਵੀ ਮੈਂ ਦੁਨੀਆ 'ਤੇ ਐਗਜ਼ਿਸਟ ਕਿਉਂ ਆ, ਕਿਉਂ ਮੈਂ ਇਸ ਦੁਨੀਆ 'ਤੇ ਆਇਆ, ਕੋਈ ਨਾ ਕੋਈ ਇਸ ਪਿੱਛੇ ਕਾਰਨ ਹੈਗਾ। ਸੋ ਕਿਤੇ ਨਾ ਕਿਤੇ ਉਹਦੀ ਆਤਮਾ ਵੀ ਉਸ ਚੀਜ਼ ਵਾਲੇ ਪਾਸੇ ਜਾ ਰਹੀ ਆ।
ਸੋ ਇਸ ਕਰਕੇ ਜਿਹੜਾ ਆਨੰਦ ਆ, ਜਿਹੜੀ ਖੁਸ਼ੀ ਆ, ਉਹ ਪਰਮਾਤਮਾ ਦੇ ਜੁੜਨ ਨਾਲ ਹੀ ਤੁਹਾਨੂੰ ਪ੍ਰਾਪਤ ਹੋਊਗੀ। ਅਤੇ ਜਿਹੜੇ ਕਾਰਜ ਹੁੰਦੇ ਆ, ਉਹ ਜਦੋਂ ਤੁਸੀਂ ਪਰਮਾਤਮਾ ਨਾਲ ਜੁੜੋਗੇ, ਕਾਰਜ ਤੁਹਾਡੇ ਸਾਰੇ ਵਧੀਆ ਹੋਣਗੇ। ਅਤੇ ਜਿਹੜਾ ਇੱਕ ਹੁੰਦਾ ਟਾਈਮ ਪਰਮਾਤਮਾ ਦਾ ਨਾਂ ਕਦੋਂ ਲਈਏ, ਨਾਮ ਜਪ ਕਦੋਂ ਕਰੀਏ, ਹੈ ਨਾ। ਦੇਖੋ, ਵੇਲਾ ਕੋਈ ਮਾੜਾ ਨਹੀਂ ਹੁੰਦਾ, ਵੇਲਾ ਪਰਮਾਤਮਾ ਦੁਆਰਾ ਹੀ ਬਣਾਇਆ ਹੋਇਆ, ਜਦੋਂ ਮਰਜ਼ੀ ਤੁਸੀਂ ਪਰਮਾਤਮਾ ਨਾਲ ਜੁੜ ਸਕਦੇ ਹੋ। ਪਰ ਰਾਤ ਨੂੰ ਜੇ ਤੁਸੀਂ, ਤੁਹਾਡੇ ਕੋਲ ਟਾਈਮ ਘੱਟ ਆ, ਤਾਂ ਰਾਤ ਨੂੰ ਤੁਸੀਂ ਨਾਮ ਜਪਦੇ ਜਪਦੇ ਜੇ ਤੁਸੀਂ ਸੌਂ ਜਾਓਗੇ, ਮੇਰੀ ਗੱਲ ਨੋਟ ਕਰਿਓ, ਜੇ ਤੁਸੀਂ ਨਾਮ ਜਪਦੇ ਜਪਦੇ ਤੁਹਾਨੂੰ ਨੀਂਦ ਆ ਗਈ, ਉਦੋਂ ਕੋਈ ਥੋਟ ਦਿਮਾਗ 'ਚ ਨਹੀਂ ਚੱਲਿਆ, ਤਾਂ ਉਹ ਜਿਹੜਾ ਸੌਣ ਦਾ ਸਮਾਂ ਸੱਤ ਅੱਠ ਘੰਟੇ ਹੈਗਾ, ਉਹ ਵੀ ਤੁਹਾਡਾ ਪਰਮਾਤਮਾ ਦੇ ਲੜ ਲੱਗ ਜੂਗਾ। ਉਹ ਚਿੰਤਾ ਵਿੱਚ ਨਹੀਂ ਟੱਪਣਾ, ਉਹ ਉਸ ਮਾਲਕ ਦੇ ਲੜ ਲੱਗ ਜੂਗਾ। ਮਤਲਬ ਸੱਤ ਅੱਠ ਘੰਟੇ ਵੀ ਤੁਸੀਂ ਰਾਤ ਨੂੰ ਨਾਮ ਜਪ ਹੀ ਕਰੋਗੇ, ਜੇ ਤੁਸੀਂ ਸੌਂਦੇ ਸੌਂਦੇ ਨਾਮ ਜਪ ਲਿਆ। ਸੋ ਇੱਦਾਂ ਤੁਸੀਂ ਆਪਦਾ ਜ਼ਰੂਰ ਟਾਈਮ ਕੱਢੋ ਨਾਮ ਜਪ ਲਈ ਜਾਂ ਪਰਮਾਤਮਾ ਨਾਲ ਜੁੜਨ ਲਈ। ਦੁੱਖ ਸੁੱਖ ਤਾਂ ਜ਼ਿੰਦਗੀ ਦਾ ਪਾਰਟ ਆ, ਇਹ ਤਾਂ ਦੇਖੋ ਹਰ ਇੱਕ ਨੂੰ ਭੋਗਣਾ ਹੀ ਪੈਣਾ। Comparison ਨਾ ਕਰੋ, Comparison ਨਾਲ ਤੁਸੀਂ ਦੁਖੀ ਹੋਵੋਗੇ, ਆਪਦੇ ਸਰੀਰ ਨੂੰ ਖਰਾਬ ਕਰ ਲਓਗੇ। ਜ਼ਿੰਦਗੀ 'ਚ ਖੁਸ਼ ਰਹੋ। ਆ ਹਮੇਸ਼ਾ ਨਾ ਇੱਕ ਗੱਲ ਜ਼ਰੂਰ ਯਾਦ ਰੱਖਿਆ ਕਰੋ, ਤੁਸੀਂ ਇਸ ਦੁਨੀਆ 'ਤੇ ਆਏ ਹੋ ਆਪਦੀ ਆਤਮਾ ਨੂੰ ਪਵਿੱਤਰ ਕਰਨ ਲਈ, ਹੈ ਨਾ। ਆਪਦੇ ਮਨ ਨੂੰ ਖੁਸ਼ ਰੱਖਣਾ, ਦੂਜਿਆਂ ਨੂੰ ਖੁਸ਼ ਨਹੀਂ ਰੱਖਣਾ। ਦੁਨੀਆ ਤੁਹਾਡੇ ਤੋਂ ਕਦੇ ਖੁਸ਼ ਨਹੀਂ ਹੋ ਸਕਦੀ। ਇੰਨੇ ਪੀਰ ਪੈਗੰਬਰ ਆਏ ਆ ਇਸ ਦੁਨੀਆ 'ਤੇ, ਜਿਨ੍ਹਾਂ ਨੇ ਸੋਚਿਆ ਸੀ ਵੀ ਸਮਾਜ ਦਾ ਫਾਇਦਾ ਕਰੀਏ, ਫਿਰ ਵੀ ਕਈ ਲੋਕਾਂ ਨੇ ਉਹਨਾਂ ਨੂੰ ਗਾਲਾਂ ਕੱਢੀਆਂ, ਲੋਕ ਉਹਨਾਂ ਨੂੰ ਗਲਤ ਬੋਲੇ। ਫਿਰ ਉਹਨਾਂ ਨੂੰ ਨਹੀਂ, ਇੰਨੀਆਂ ਸੱਚੀਆਂ ਸੁੱਚੀਆਂ ਰੂਹਾਂ ਨੂੰ ਨਹੀਂ ਬਖਸ਼ਿਆ, ਆਪਾਂ ਤਾਂ ਹਜੇ ਸੱਚੀਆਂ ਸੁੱਚੀਆਂ ਰੂਹਾਂ ਬਣਨਾ ਆਪਦੇ ਕਰਮ ਧੋ ਕੇ, ਆਪਦੇ ਮਨ ਨੂੰ ਸਾਫ਼ ਕਰਕੇ, ਫਿਰ ਆਪਾਂ ਨੂੰ ਲੋਕ ਕਿੱਦਾਂ ਬਖਸ਼ ਦੇਣਗੇ? ਜੇ ਅੱਜ ਕੱਲ੍ਹ ਦੇ ਟਾਈਮ 'ਚ ਕੋਈ ਪਰਮਾਤਮਾ ਨਾਲ ਜੁੜ ਵੀ ਰਿਹਾ, ਕੋਈ ਪਰਮਾਤਮਾ ਦੀ ਗੱਲ ਕਰਦਾ, ਤਾਂ ਉਹ ਦੂਜੇ ਬੰਦੇ ਉਹਦੇ ਤੋਂ ਦੂਰ ਹੋ ਜਾਂਦੇ ਆ ਵੀ ਕਿਵੇਂ ਦੀਆਂ ਗੱਲਾਂ ਕਰਦਾ ਯਾਰ, ਕੋਈ ਹੋਰ ਕੋਈ ਮਸਾਲੇ ਵਾਲੀ ਗੱਲ ਸੁਣਾ, ਆਹ ਟਾਈਮ ਚੱਲੀ ਜਾਂਦਾ ਅੱਜ ਕੱਲ੍ਹ। ਸੋ ਜਿੰਨਾ ਤੁਸੀਂ ਆਪਦੀ ਐਨਰਜੀ ਨੂੰ ਬਚਾ ਕੇ ਰੱਖੋਗੇ, ਫਾਲਤੂ ਗੱਲਾਂ ਵਿੱਚ ਨਾ ਲਾਉਂਗੇ, ਉਹ ਤੁਹਾਡੇ ਲਈ ਫਾਇਦਾ। ਤੁਸੀਂ ਜ਼ਿੰਦਗੀ 'ਚ ਬਹੁਤ ਅੱਗੇ ਵੱਧ ਜਾਓਗੇ, ਜੋ ਚੀਜ਼ ਚਾਹੁੰਦੇ ਹੋ ਉਹ ਪ੍ਰਾਪਤ ਕਰ ਲਓਗੇ। ਬਸ ਆਪਦੀ ਐਨਰਜੀ ਨੂੰ ਵਿਅਰਥ ਨਾ ਜਾਣ ਦਿਓ, ਆਪਦੀ ਐਨਰਜੀ ਨੂੰ ਪਰਮਾਤਮਾ ਨਾਲ ਜੋੜੋ, ਆਪਦੇ ਕੰਮਾਂ ਵਿੱਚ ਲਾਓ ਅਤੇ ਵਿਅਰਥ ਦੀਆਂ ਗੱਲਾਂ ਤੋਂ ਦੂਰ ਰਹੋ, ਵਿਖਾਵੇ ਤੋਂ ਦੂਰ ਰਹੋ। ਪੰਜਾਬ ਨੂੰ ਵਿਖਾਵੇ ਨੇ ਪੱਟਿਆ। ਜਿਹੜੇ ਲੋਕ ਇੰਨਾ ਇੰਨਾ ਪੈਸਾ ਲਾ ਰਹੇ, ਇੰਨੀ ਤਾਂ ਇਨਕਮ ਹੈ ਨਹੀਂ ਗੀ ਸਾਲ ਦੀ, ਜਿੰਨਾ ਉਹ ਇੱਕ ਵਿਆਹ 'ਤੇ ਪੈਸਾ ਲਾ ਦਿੰਦੇ ਆ। ਸੋ ਇਹ ਚੀਜ਼ਾਂ ਲੋਕਾਂ ਨੂੰ ਸੋਚਣੀਆਂ ਚਾਹੀਦੀਆਂ ਥੋੜ੍ਹਾ ਜਿਹਾ। ਇਹ ਮੈਂ ਤਾਂ ਅਪੀਲ ਕਰਨਾ ਚਾਹੁੰਦਾ ਵੀ ਮੁੰਡਿਆਂ ਨੂੰ ਪਹਿਲ ਕਰਨੀ ਪੈਣੀ ਆ। ਭਾਵੇਂ ਕੋਈ ਵੀ ਮੁੰਡਾ ਮੇਰੀ ਵੀਡੀਓ ਦੇਖ ਰਿਹਾ, ਤਾਂ ਉਹ ਆਪਦਾ ਵਿਆਹ ਸਿੰਪਲ ਸਾਦੇਪਣ ਵਿੱਚ ਵਿਆਹ ਕਰੇ ਤਾਂ ਵਧੀਆ ਗੱਲ ਆ, ਹੈ ਨਾ। ਅਤੇ ਕੁੜੀ ਵਾਲੇ ਕੁੜੀ ਦੇ ਪਿਓ ਨੂੰ ਵੀ ਸੌਖਾ ਹੋਊਗਾ ਇਸ ਚੀਜ਼ਾਂ ਲਈ, ਹੈ ਨਾ, ਅਤੇ ਉਹਨਾਂ ਦੇ ਪਰਿਵਾਰ ਨੂੰ ਵੀ ਸੌਖਾ ਹੋਊਗਾ। ਇੱਕ ਤੁਸੀਂ ਇੱਕ ਚੰਗੀ ਸੇਧ, ਇੱਕ ਚੰਗੀ ਐਗਜ਼ਾਮਪਲ ਸੈੱਟ ਕਰੋਗੇ ਆਪਦੇ ਬੱਚਿਆਂ ਲਈ ਵੀ ਹਾਂ, ਤੁਹਾਡੇ ਪਿਓ ਨੇ ਇੱਕ ਸਿੰਪਲ ਸਾਦਾ ਵਿਆਹ ਕਰਵਾਇਆ ਸੀ। ਦਿਖਾਵਾ ਤਾਂ ਤੁਸੀਂ ਜਿੰਨਾ ਮਰਜ਼ੀ ਕਰ ਲਓ, ਉਹ ਫਿਰ ਦਿਲ 'ਤੇ ਲੋਡ ਵਧੂਗਾ। ਫਿਰ ਜੋ ਹਾਰਟ ਅਟੈਕ ਹੋ ਰਹੇ ਆ ਅੱਜ ਕੱਲ੍ਹ ਬੰਦਿਆਂ ਨੂੰ, ਉਹਦਾ ਕਾਰਨ ਇਹੀ ਆ, ਲੋਡ ਹੱਦੋਂ ਜ਼ਿਆਦਾ ਮੈਂਟਲੀ ਪ੍ਰੈਸ਼ਰ ਸਹਿਣਾ। ਸਾਦਾ ਜੀਵਨ ਬਿਤਾਓ, ਉਹੀ ਤੁਸੀਂ ਟਾਈਮ ਕੱਢੋ, ਪਰਮਾਤਮਾ ਨਾਲ ਜੁੜੋ। ਇਹੀ ਅਪੀਲ ਆ, ਇਹੀ ਉਹ ਪਰਮਾਤਮਾ ਦਾ ਹੁਕਮ ਆ ਹਰ ਇੱਕ ਇਨਸਾਨ ਲਈ।